ਵੀ ਭਰਾਵੋ, ਕੀ ਹਾਲ ਚਾਲ ਆ? ਤੇ ਅੱਜ ਆਏ ਹੋਏ ਆ ਆਪਾਂ ਪਿੰਡ ਜੰਗੀਆਣਾ, ਭਦੌੜ ਤੋਂ 4 ਕਿਲੋਮੀਟਰ। ਆਹ ਘਰੇ ਨਾ ਖੇਤੀਬਾੜੀ ਦੇ ਸੰਦ ਵਿਕਾਊ ਨੇ, ਟਰੈਕਟਰ ਵੀ ਨੇ, ਹਲ ਵੀ ਨੇ, ਕੈਂਪਰ ਗੱਡੀ ਵੀ ਆ ਜਿਹੜੀ ਬਲੈਰੋ ਵਾਲੀ ਹੁੰਦੀ ਆ। ਕੱਲੇ ਕੱਲੇ ਦੀ ਡਿਟੇਲ ਦੱਸਣ ਲੱਗਿਆ ਹੈਗਾ। ਬਾਈ, ਪਹਿਲਾਂ ਇੱਧਰ ਆਹ ਗੱਡੀ ਤੇ ਕੈਮਰਾ ਮਾਰਿਓ। ਇਹ ਕੈਂਪਰ ਗੱਡੀ ਆ, 2016 ਮਾਡਲ ਆ, ਪੰਜਾਬ ਨੰਬਰ ਆ, ਚਾਰੇ ਟਾਇਰ ਬਿਲਕੁਲ ਨਵੇਂ ਨੇ, ਠੀਕ ਆ। ਪੇਪਰਾਂ ਦੀ ਗੱਡੀ ਓਕੇ ਆ। ਚਾਰੇ ਟਾਇਰ ਬਾਈ ਚੈੱਕ ਕਰਾ ਦਿਓ ਜਮਾ ਨੇੜਿਓਂ, ਜਮਾ ਓਕੇ ਨੇ, ਜਮਾ ਨਵੇਂ ਨੇ। ਪੰਜਾਬ ਦਾ ਨੰਬਰ ਆ, ਬਠਿੰਡੇ ਦਾ ਨੰਬਰ ਆ। ਤੇ ਜੇ ਰੇਟ ਦੀ ਇਹਦੀ ਗੱਲ ਕਰੀਏ, 5.25 ਲੱਖ ਰੁਪਇਆ ਬਾਈ ਉਹਨਾਂ ਨੇ ਡਿਮਾਂਡ ਕਰੀ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਇੱਧਰ ਪਈ ਆ ਕੱਦੂ ਵਾਲੀ ਚਰਖੜੀ, 10 ਫੁੱਟੀ ਇਹਦੀ ਜਿਹੜੀ ਲੈਂਥ ਆ, 10 ਫੁੱਟੀ ਚੌੜਾਈ ਆ। ਆ ਬਾਈ ਫਾਲੇ ਫੂਲੇ ਚੈੱਕ ਕਰਵਾ ਦਿਓ। ਜਿਨ੍ਹਾਂ ਨੇ ਇਹ ਵੀ ਲੈਣੀ ਆ, ਇਹ ਵੀ ਬਿਲਕੁਲ ਵਾਜਬ ਰੇਟ ਦੀ ਆ। ਤੇ ਆ ਮੋਟਰ ਚਾਹੀਦੀ ਆ ਜੇ ਕਿਸੇ ਨੂੰ ਖੇਤਾਂ ਵਾਲੀ, 25 ਦੀ ਮੋਟਰ ਆ, ਇਹਦਾ ਰੇਟ ਸਿਰਫ 35,000 ਰੁਪਿਆ। ਬਾਈ ਇੱਧਰ ਆ ਟਰਾਲੀ ਵੀ ਚੈੱਕ ਕਰਾ ਦਿਓ, 8 ਫੁੱਟੀ ਲੰਬਾਈ ਆ ਤੇ 5 ਫੁੱਟੀ ਚੌੜਾਈ ਆ, ਇਹਦਾ ਰੇਟ ਵੀ ਬਿਲਕੁਲ ਜਾਇਜ਼ ਆ। ਜੇ ਕਿਸੇ ਨੇ ਤਵੀਆਂ ਲੈਣੀਆਂ ਨੇ, 22 ਦਾ ਸੈੱਟ ਆ ਤਵੀਆਂ ਦਾ, ਇਹਦਾ ਰੇਟ ਵੀ ਬਿਲਕੁਲ ਜਾਇਜ਼ ਆ। ਜਾਇਜ਼ ਰੇਟ ਦੇ ਵਿੱਚ ਸਾਰੀਆਂ ਚੀਜ਼ਾਂ ਵਿਕਾਊ ਨੇ। ਤਵੀਆਂ ਦਾ ਰੇਟ 90,000 ਰੁਪਿਆ। ਤੇ ਇੱਧਰ ਖੜਾ ਹੈਗਾ ਜੌਨ ਡੀਅਰ ਵਾਲਿਆਂ ਦਾ 5210 4x4 ਹੈ ਤੇ 2023 ਮਾਡਲ ਹੈ ਤੇ 1000 ਘੰਟਾ ਚੱਲਿਆ ਹੋਇਆ, ਗੇਅਰ ਪ੍ਰੋ ਆ, 4x4 ਆ। ਬਾਈ ਕੰਡੀਸ਼ਨ ਚੈੱਕ ਕਰਾ ਦਿਓ, ਸਾਰੀ ਓਰੀਜਨਲ ਆ, ਸਿਸਟਮ ਵਗੈਰਾ ਲੱਗਿਆ ਹੋਇਆ ਹੈਗਾ, ਐਡਜਸਟੇਬਲ ਸਟੀਅਰਿੰਗ ਹੈ ਇਹਦਾ। ਤੇ ਇਹਦਾ ਰੇਟ ਹੈਗਾ ਗਾ 9.5 ਲੱਖ ਰੁਪਈਆ। ਤੇ ਇੱਧਰ ਖੜਾ ਹੈਗਾ ਫਾਰਮ ਟਰੈਕ 60, ਜਮਾਂ ਨਵਾਂ ਆ, 2024 ਮਾਡਲ ਆ, ਬਠਿੰਡੇ ਦਾ ਨੰਬਰ ਆ, 270 ਘੰਟੇ ਚੱਲਿਆ ਹੋਇਆ। ਬਈ ਆ ਬੈਰਿੰਗ ਵਗੈਰਾ ਦੇ ਸਟਿੱਕਰ ਵਗੈਰਾ ਸਾਰੇ ਚੈੱਕ ਕਰਾ ਦਿਓ, ਹਜੇ ਤੱਕ ਨਾਲ ਦਾ। 55 HP ਵਾਲਾ ਗਾ, ਇਹਦਾ ਰੇਟ ਹੈਗਾ ਗਾ 7,25,000। ਤੇ ਇੱਧਰ ਪਈ ਆ ਜ਼ੀਰੋ ਡਰਿਲ, 13 ਪੋਰੀਆਂ ਵਾਲੀ ਜ਼ੀਰੋ ਡਰਿਲ ਪਈ ਆ, ਇਹ ਨਿਊ ਪੰਜਾਬ ਐਗਰੋਟੈਕ ਵਾਲਿਆਂ ਦੀ ਬਣੀ ਹੋਈ ਆ, ਇਹਦਾ ਰੇਟ ਵੀ ਬਿਲਕੁਲ ਜਾਇਜ਼ ਆ। ਤੇ ਇੱਧਰ ਪਏ ਨੇ ਫੋਲਡਿੰਗ ਵਾਲੇ ਹਲ 15, ਤੇ ਜਿਨ੍ਹਾਂ ਨੇ ਇਹ ਲੈਣੇ ਆ ਇਹ ਲੈ ਜਿਓ। ਆਹ 600 ਲੀਟਰ ਵਾਲਾ ਸਪਰੇਅ ਵਾਲਾ ਟੈਂਕ ਪਿਆ ਹੈਗਾ, ਇਹ ਲੈ ਜਿਓ ਜਿਹਨੇ ਲੈ ਕੇ ਜਾਣੇ ਆ। ਇੱਧਰ ਇੱਕ ਵੱਟਾਂ ਵਾਲਾ ਜਿੰਦਰਾ ਪਿਆ, ਸਿੰਗਲ ਹਲ ਪਿਆ ਹੈਗਾ, ਇਹ ਦੋਨੇ ਹੀ ਲੈ ਜਾਓ ਤੁਸੀਂ 30,000 ਦੇ। ਬਾਈ ਕਹਿੰਦਾ ਹੈਗਾ ਵੀ ਦੋਨਾਂ ਦਾ 30,000 ਆ, ਜਿਹਨੇ ਕੱਲਾ ਕੱਲਾ ਲੈ ਕੇ ਜਾਣਾ ਉਹਦਾ ਮੌਕੇ ਤੇ ਰੇਟ ਬਣ ਜੂ। ਇੱਧਰ ਖੜਾ ਹੈਗਾ ਡੀਜ਼ਲ ਵਾਲਾ ਟੈਂਕ ਜਿਹੜਾ ਮਰੇਲਕੋਟ ਵਾਲਿਆਂ ਦਾ ਬਣਿਆ ਹੋਇਆ। ਬਈ ਆਹ ਚੈੱਕ ਕਰਾਇਓ, ਕੱਲੀ ਮਸ਼ੀਨ ਘੱਟੋ ਘੱਟ 1.5 ਲੱਖ ਰੁਪਏ ਦੀ ਆ ਤੇ ਸਾਰੀ ਦਾ ਰੇਟ 1,65,000 ਆ। 5000 ਲੀਟਰ ਜਿਹੜਾ ਇਹਦੇ ਚ ਡੀਜ਼ਲ ਪੈ ਜਾਂਦਾ। ਜਿਨ੍ਹਾਂ ਨੇ ਵੀ ਕੋਈ ਵੀ ਸਮਾਨ ਲੈ ਕੇ ਜਾਣਾ, ਪਿੰਡ ਜੰਗੀਆਣਾ ਨੇੜੇ ਭਦੌੜ, ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ।